ਕਨੇਡਾ ਸਰਕਾਰ ਨੇ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਜੀ ਪੰਜਾਬ ਦੇ ਲੋਕਾਂ ਨੂੰ। ਕਨੇਡਾ ਸਰਕਾਰ ਦਾ ਇੱਕ ਹੋਰ ਵੱਡਾ ਝਟਕਾ, ਹੁਣ ਸਟੱਡੀ ਵੀਜ਼ੇ ਤੇ ਜਾਣ ਵਾਲਿਆਂ ਨੂੰ ਦੋ ਵਾਰ ਕਰਨੀ ਪਵੇਗੀ ਜੀ ਆਈਲੈਟਸ। ਕਨੇਡਾ ਸਰਕਾਰ ਨੇ ਇੰਟਰਨੈਸ਼ਨਲ ਵਿਦਿਆਰਥੀਆਂ ਨੂੰ ਇੱਕ ਹੋਰ ਝਟਕਾ ਦਿੱਤਾ ਹੈ। ਹੁਣ ਕਨੇਡਾ ਪੜ੍ਹਨ ਜਾਣ ਵਾਲਿਆਂ ਨੂੰ ਦੋ ਵਾਰ ਆਈਲੈਟਸ ਕਰਨੀ ਪਵੇਗੀ। ਇੱਕ ਵਾਰ ਵਿਦਿਆਰਥੀ ਸਟੱਡੀ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਆਈਲੈਟਸ ਕਰੇਗਾ ਤੇ ਫਿਰ ਦੂਜੀ ਵਾਰ ਕਨੇਡਾ ਜਾ ਕੇ ਪੜ੍ਹਾਈ ਸ਼ੁਰੂ ਕਰਨ ਤੋਂ ਪਹਿਲਾਂ ਆਈਲੈਟਸ ਕਰਨੀ ਪਵੇਗੀ। ਕਨੇਡਾ ਸਰਕਾਰ ਨੇ ਓਪਨ ਵਰਕ ਪਰਮਿਟ ਨੂੰ ਲੈ ਕੇ ਵੀ ਹੁਣ ਰੂਲ ਬਦਲ ਦਿੱਤੇ ਨੇ। ਹੁਣ ਉਹਨਾਂ ਨੇ ਇੰਟਰਨੈਸ਼ਨਲ ਪਤੀ ਪਤਨੀ ਨੂੰ ਵਰਕ ਪਰਮਿਟ ਮਿਲੇਗਾ, ਜਿਸ ਦੇ ਪਾਰਟਨਰ ਦੀ ਮਾਸਟਰ ਡਿਗਰੀ ਦੀ ਜਿਹੜੀ ਲੰਬਾਈ 16 ਮਹੀਨਿਆਂ ਦੀ ਹੋਵੇਗੀ, ਉਹ ਸਪਾਊਸ ਵਰਕ ਪਰਮਿਟ ਦੇ ਯੋਗ ਹੋਣਗੇ। ਦੱਸ ਦਈਏ, ਇਸ ਤੋਂ ਪਹਿਲਾਂ ਸਰਕਾਰ ਸਟੱਡੀ ਵੀਜ਼ੇ ਦੇਣ ਦੀ ਗਿਣਤੀ 'ਚ ਕਟੌਤੀ ਕਰ ਦਿੱਤੀ ਹੈ ਜੀ ਪਹਿਲਾਂ ਹੀ। ਨਾਲ ਹੀ ਵਿਜ਼ਿਟਰ ਵੀਜ਼ੇ ਤੇ ਟੂਰਿਸਟ ਵੀਜ਼ੇ ਤੇ ਕਨੇਡਾ ਜਾਣ ਵਾਲਿਆਂ ਨੂੰ ਵਰਕ ਪਰਮਿਟ ਦੇਣੇ ਵੀ ਜਿਹੜੇ ਬੰਦ ਕਰ ਦਿੱਤੇ ਨੇ। ਤਾਂ ਜਿਹੜੀ ਕਨੇਡਾ ਸਰਕਾਰ ਹੈ ਜੀ, ਬਹੁਤ ਜ਼ਿਆਦਾ ਜਿਹੜੀ ਸਖਤ ਹੁੰਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਤੁਹਾਡਾ ਕਨੇਡਾ ਗਿਆ ਜਾਂ ਕੋਈ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।